ਕੀ ਮਾਮਲਾ ਹੈ?
ਕੱਲ ਮਿਤੀ 30/8/2025 ਨੂੰ ਲਾਲ ਸਿੰਘ ਸਨ of Resham Singh ਵਾਸੀ ਨਰੂਆਣਾ ਨੇ ਏਐਸਆਈ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਾਇਆ ਤੇ ਕੱਲ ਮਾਰਨਿੰਗ ਸਮਾਂ 3 ਵਜੇ ਉਹ ਆਪਣੇ ਪਿੰਡ ਤੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਆ ਰਿਹਾ ਸੀ। ਜਦੋਂ ਧੀ ਲਾਲੀ ਚੌਂਕ ਤੋਂ ਬਾਦਲ ਪੁਲ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ ਪਜੈਰੋ ਗੱਡੀ ਆਈ, ਜਿਸ ਵਿੱਚ ਚਾਰ ਵਿਅਕਤੀ ਸਵਾਰ ਸਨ, ਮੋਨੇ ਨੌਜਵਾਨ, ਜਿਨ੍ਹਾਂ ਨੇ ਉਹਦੇ ਮੋਟਰਸਾਈਕਲ ਨੂੰ ਘੇਰ ਕੇ ਤੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਲਾਲ ਸਿੰਘ ਨੇ ਉਹਨਾਂ ਵਿੱਚ ਇੱਕ ਵਿਅਕਤੀ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜਿਹੜਾ ਉਹ ਇੱਕ ਸਿੰਗਲਾ ਮੈਡੀਕਲ ਏਜੰਸੀ ਜੋ ਗਾਂਧੀ ਮਾਰਗ ਵਿੱਚ ਹੈ, ਉਹਦਾ ਮਾਲਕ ਹੈ। ਕਿਉਂਕਿ ਜਿਹੜਾ ਲਾਲ ਸਿੰਘ ਸੀ, ਉਹ ਅਕਸਰ ਉਹ ਦੁਕਾਨ ਤੇ ਪਹਿਲਾਂ ਜਾਂਦਾ ਹੁੰਦਾ ਸੀ ਉਹ ਆਪਣੇ ਪਸ਼ੂਆਂ ਦੀ ਦਵਾਈ ਲੈਣ ਵਾਸਤੇ, ਤੇ ਉੱਥੇ ਹੀ ਮਾਨਵ ਮੈਂਡੀ ਤੇ ਜਿਹੜਾ ਤੀਸਰਾ ਦੋਸ਼ੀ ਮੋਹਿਤ ਤੇ ਦਿਨੇਸ਼ ਵੀ ਉੱਥੇ ਦੁਕਾਨ ਤੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਲਾਲ ਸਿੰਘ ਨੂੰ ਜਾਣਦਾ ਹੈ, ਤਾਂ ਉਹ ਘਬਰਾਹਟ ਵਿੱਚ ਆ ਗਏ। ਤਾਂ ਇੰਨੇ ਵਿੱਚ ਜਿਹੜਾ ਮਾਨਵ ਮੈਂਡੀ ਦੇ ਹੱਥ ਵਿੱਚ ਇੱਕ ਦੇਸੀ ਪਿਸਤੌਲ 12 ਬੋਰ ਕੱਟਾ ਸੀ। ਘਬਰਾਹਟ ਵਿੱਚ ਆਉਣ ਕਰਕੇ ਜਦੋਂ ਪਛਾਣ ਨੂੰ ਹਟਣ ਲੱਗਿਆ ਤਾਂ ਉਹਦੇ ਹੱਥੋਂ ਇਹਦਾ ਪਿਸਤੌਲ ਦਾ ਫਾਇਰ ਹੋਇਆ ਤੇ ਉਹ ਦਿਨੇਸ਼ ਦੇ ਪੱਟ 'ਚ ਲੱਗਿਆ। ਤੇ ਘਬਰਾਉਣ ਤੋਂ ਬਾਅਦ ਉਸ ਨੂੰ ਜਿਹੜੀ ਪਜੈਰੋ ਗੱਡੀ ਵਿੱਚ ਕੰਡਕਟਰ ਸੀਟ ਤੇ ਚੱਕ ਕੇ ਭੱਜ ਗਏ। ਭੱਜਣ ਲੱਗੇ ਤਾਂ ਅੱਗੇ ਇੱਕ ਪੱਥਰ ਦੇ ਵਿੱਚ ਗੱਡੀ ਟਕਰਾ ਗਈ, ਜਿੱਥੇ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੇ ਛੱਡ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਨੂੰ ਚਲੇ ਗਏ। ਅੱਜ ਮਿਤੀ 31/8/2025 ਨੂੰ ਏਐਸਆਈ ਕਸ਼ਮੀਰ ਸਿੰਘ ਨਰੂਆ ਰੋਡ ਤੇ ਗਸ਼ਤ ਕਰ ਰਿਹਾ ਸੀ ਤਾਂ ਉੱਥੇ ਮੌਕੇ ਤੇ ਉਹਨੇ ਕਾਰਤਿਕ ਸਿੰਗਲਾ, ਮੋਹਿਤ ਤੇ ਮਾਨਵ ਮੈਂਡੀ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਵਰਤੋਂ ਹਥਿਆਰ ਵਰਤਿਆ ਗਿਆ ਸੀ, ਦੇਸੀ ਪਿਸਤੌਲ 12 ਬੋਰ ਕੱਟਾ, ਇੱਕ ਖੋਲ, ਦੋ ਕਾਪੇ, ਇੱਕ ਕਿਰਪਾਨ ਤੇ ਅੱਠ ਮੋਬਾਈਲ ਫੋਨ ਤੇ ਵਰਤੀ ਹੋਈ ਗੱਡੀ PB02CP 6007 Pajero ਬਰਾਮਦ ਕੀਤੀ ਜਾ ਚੁੱਕੀ ਹੈ ਤੇ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਵੀ ਇੱਕ 17/8/2025 ਨੂੰ ਜਿਹੜਾ ਗਣਪਤੀ ਪੁਲ ਦੇ ਉੱਪਰ ਵਾਰਦਾਤ ਕੀਤੀ ਸੀ, ਜਿੱਥੇ ਇੱਕ ਘੁੱਦਾ ਪਿੰਡ ਦਾ ਜ਼ਿਮੀਂਦਾਰ ਸਬਜ਼ੀ ਵੇਚਣ ਲਈ ਆਇਆ ਸੀ ਤਾਂ ਅਲਟੋ ਗੱਡੀ ਨੂੰ ਘੇਰ ਕੇ ਭੰਨ ਤੋੜ ਕਰਕੇ 3600 ਰੁਪਏ ਦੀ ਖੋਹ ਕੀਤੀ ਸੀ। ਤੇ ਇੱਕ ਵਾਰਦਾਤ ਇਹਨਾਂ ਨੇ ਨਰੂਆਣਾ ਪਿੰਡ ਇੱਕ ਲੇਡੀ ਜਿਹੜੀ ਐਕਟਿਵਾ ਤੇ ਜਾ ਰਹੀ ਸੀ, ਉਸ ਨੂੰ ਉਹਦੀਆਂ ਕੰਨਾਂ ਦੀਆਂ ਵਾਲੀਆਂ ਤੇ ਚੇਨ ਦੀ ਖੋਹ ਕੀਤੀ ਸੀ। ਅਤੇ ਇੱਕ ਹੋਰ ਵਾਰਦਾਤ ਇਹਨਾਂ ਨੇ ਲਹਿਰਾ ਮੁਹੱਬਤ ਜਿਹੜਾ ਫਾਟਕ ਪੈਂਦਾ ਹੈ, ਉੱਥੇ 50,000 ਰੁਪਏ ਤੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ। ਇਹਨਾਂ ਦੇ ਖਿਲਾਫ ਨਥਾਣਾ ਥਾਣਾ ਸਦਰ, ਬਠਿੰਡਾ ਤੇ ਕਨਾਲ ਕਲੋਨੀ ਵਿੱਚ ਵੀ ਮੁਕੱਦਮੇ ਦਰਜ ਹੈ। ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਇਹ ਸਾਰੇ ਮਾਮਲੇ ਸਾਰੇ ਹੁੰਦੇ ਆ ਬੰਦੇ ਇਕੱਠੇ ਆ?
ਹਾਂਜੀ, ਇਹ ਸਾਰੇ ਚਾਰੇ ਬੰਦੇ ਹੁੰਦੇ ਆ ਜਿਹੜੀਆਂ ਵਾਰਦਾਤਾਂ ਕਰਦੇ ਆ। ਤਕਰੀਬਨ 2 ਮਹੀਨਿਆਂ ਤੋਂ ਇਹ ਵਾਰਦਾਤਾਂ ਕਰ ਰਹੇ ਆ ਤੇ ਪਜੈਰੋ ਗੱਡੀ ਦੇ ਵਿੱਚ ਹੀ ਵਾਰਦਾਤ ਕਰਦੇ ਆ। ਇਹ ਰਾਤ ਨੂੰ 11 ਵਜੇ ਨਿਕਲਦੇ ਆ, ਸਵੇਰੇ 4-5 ਵਜੇ ਵਾਪਸ ਆ ਜਾਂਦੇ।
ਨਸ਼ੇ ਨਸ਼ੇ ਕਰਨ ਲਈ ਜਾਂਦੀ ਕੋਈ?
ਨਸ਼ੇ ਵਾਲੀ ਗੱਲ ਹਜੇ ਕੋਲ ਕੋਈ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਦਾ ਡੋਪ ਟੈਸਟ ਵਗੈਰਾ ਕਰਾਵਾਂਗੇ।
ਕੀ ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਹੈ?
ਇਹ ਪੜ੍ਹੇ ਆ ਜੀ। ਇਹਨਾਂ ਜਿਹੜਾ ਕਾਰਤਿਕ ਸਿੰਗਲਾ, ਇਹਦੀ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਗ ਦੁਕਾਨ ਹੈ, ਮੈਡੀਕਲ ਸ਼ਾਪ ਹੈ। ਉੱਥੇ ਜਿਹੜਾ ਮਾਨਵ ਮੈਂਡੀ ਹੈ, ਉਹ ਦੁਕਾਨ ਤੇ ਨਾਲ ਕੰਮ ਕਰਦਾ ਹੈ। ਜਿਹੜਾ ਮੋਹਿਤ ਹੈ, ਇਹ ਲੈਬੋਰਟਰੀ 'ਚ ਕੰਮ ਕਰਦਾ ਹੈ ਤੇ ਜਿਹੜਾ ਦੂਸਰਾ ਤੇ ਜਿਹੜਾ ਬੰਦਾ ਦਾਖਲ ਹੋਇਆ, ਚੌਥਾ ਬੰਦਾ।
ਸਰ, ਜਿਹੜੀ ਗੱਡੀ ਹੈ ਉਹਨਾਂ ਕੋਲ ਗੱਡੀ
ਗੱਡੀ ਪਜੈਰੋ ਗੱਡੀ ਹੈ, ਉਹ ਕਾਰਤਿਕ ਸਿੰਗਲਾ ਦੀ ਗੱਡੀ ਹੈ।
ਜਿਹੜਾ ਦਿਨੇਸ਼ ਹੈ, ਉਹ ਵੀ ਇਹਨਾਂ ਨਾਲ ਹੀ ਉੱਥੇ ਦੁਕਾਨ ਤੇ ਬੈਠਦਾ ਮੈਡੀਕਲ ਏਜੰਸੀ ਤੇ। ਇਹ ਇਹਨਾਂ ਨੇ ਜਦੋਂ ਫਾਇਰ ਲੱਗਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਪਹਿਲਾਂ ਦਿਨੇਸ਼ ਨੂੰ ਇਹ ਚੱਕ ਕੇ ਲੈ ਕੇ ਆ ਗਏ ਸੀ ਸਿਵਲ ਹਸਪਤਾਲ ਬਠਿੰਡਾ, ਜੋ ਸਿਵਲ ਹਸਪਤਾਲ ਤੋਂ ਹੁਣ ਕੋਸਮੋ ਚ ਦਾਖਲ ਹੈ, ਜਿਸ ਦਾ ਉਹ ਇਲਾਜ ਚੱਲ ਰਿਹਾ ਹੈ। ਇਲਾਜ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹਨਾਂ ਦਾ ਆਪਸ ਵਿੱਚ ਸੰਬੰਧ ਕੀ ਹੈ ਜੀ ਇਕੱਠੇ?
ਬੰਦ ਤਾਂ ਇਕੱਠੇ ਆ, ਕਿਉਂਕਿ ਉਹ ਮੈਡੀਕਲ ਸਟੋਰ ਕਾਰਤਿਕ ਸਿੰਗਲਾ ਦਾ, ਉੱਥੇ ਮੈਂਡੀ ਉਹਦੇ ਦੁਕਾਨ ਤੇ ਨੌਕਰੀ ਕਰਦਾ ਹੈ ਤੇ ਕੋਲ ਲੈਬੋਰਟਰੀ ਵਾਲਾ ਉਹ ਵੀ ਉੱਥੇ ਮੋਹਿਤ ਰਹਿੰਦਾ ਹੈ ਤੇ ਦਿਨੇਸ਼ ਨਾਲ ਹੁੰਦਾ ਹੈ।
ਉਹਦੀ ਮੈਡੀਕਲ ਏਜੰਸੀ ਆ, ਮਤਲਬ ਚੰਗਾ ਕੰਮ ਹੁੰਦਾ, ਫਿਰ ਉਹ ਲੁੱਟ ਖੋਹ ਵਾਲੇ ਪਾਸੇ ਕਾਰਨ ਕੀ ਕਾਰਨ?
ਉਹਦੇ ਖਰਚੇ ਜ਼ਿਆਦਾ ਹੋਣ ਕਰਕੇ ਮੈਡੀਕਲ ਏਜੰਸੀ ਵੀ ਹੁਣ ਗੁਜ਼ਾਰਾ ਨਹੀਂ ਕਰ।
ਇਹ ਰਹਿਣ ਵਾਲੇ ਕਿੱਥੋਂ ਦੇ ਜੀ?
ਇਹ ਸੁਰਖੀ ਰੋਡ ਦੇ ਰਹਿਣ ਵਾਲੇ ਜੀ।
ਚੱਲ।
ਚਾਰੇ, ਹਾਂਜੀ।
ਤੇ ਨਸ਼ੇ ਵਾਲੇ ਕਰਦੇ ਵੀ?
ਨਸ਼ੇ ਵਾਲੀ ਬਿਲਕੁਲ ਅਜੇ ਕੋਈ ਸਾਮ੍ਹਣੇ ਨਹੀਂ ਆਈ ਗੱਲ, ਫਿਰ ਵੀ ਅਸੀਂ ਉਹਨਾਂ ਡਾਕਟਰ ਕਰਕੇ ਚੈੱਕ ਕਰਾਂਗੇ।
ਲੁੱਟਾਂ ਹੈ ਬਠਿੰਡੇ ਤੋਂ ਇਲਾਵਾ ਹੋਰ ਕਿਸੇ ਸ਼ਹਿਰ ਤੋਂ ਵੀ ਕਰਦੇ?
ਬਠਿੰਡੇ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਭੁੱਚੋ, ਉਸ ਤੋਂ ਇਲਾਵਾ ਇਹਨਾਂ ਨੇ ਫਿਰੋਜ਼ਪੁਰ ਦੇ ਵੀ ਖੋਹ ਕੀਤੀ ਹੈ 6000 ਰੁਪਏ ਦੀ, ਕੋਟਕਪੂਰਾ ਖੋਹ ਕੀਤੀ ਹੈ ਤੇ ਇਧਰੋਂ ਬਰਨਾਲਾ ਏਰੀਏ 'ਚ ਵੀ ਖੋਹ ਕੀਤੀ ਹੈ।
ਗੱਡੀ ਇਹੀ ਲੈ ਕੇ ਕਿਤੇ ਬਾਹਰ ਵੀ?
ਗੱਡੀ ਹੀ ਲੈ ਕੇ ਆਉਂਦੇ ਜੀ।
ਤੇ ਰਾਤ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ ਆਪ?
ਹਾਂਜੀ, ਰਾਤ ਨੂੰ ਜਿਵੇਂ ਰਾਹਗੀਰ ਹੈ ਜਾਂ ਕੋਈ ਬੰਦੇ ਦੋ ਇਕੱਠੇ ਜਾ ਰਹੇ ਆ, ਮੋਟਰਸਾਈਕਲ ਤੇ ਜਾ ਰਹੇ ਆ ਜਾਂ ਕੋਈ ਵਹੀਕਲ ਤੇ ਜਾ ਰਹੇ ਆ, ਉਹਨੂੰ ਘੇਰ ਕੇ ਕੁੱਟਮਾਰ ਕਰਦੇ ਆ।
ਸਰ, ਕਿੰਨੀ ਦੇਰ ਤੋਂ ਕਰਦੇ ਹੋ?
ਇਹ ਤਕਰੀਬਨ 2 ਮਹੀਨੇ ਤੋਂ ਵਾਰਦਾਤ ਕਰ ਰਹੇ ਜੀ।
ਅਸਲੇ ਦਾ ਪਤਾ ਲੱਗਿਆ ਵੀ ਇਹਨਾਂ ਦਾ ਆਪਦਾ ਕੀ ਕਿੱਥੋਂ ਦੀ?
ਅਸਲਾ ਦੇਸੀ ਪਿਸਤੌਲ ਆ ਜੀ, 12 ਬੋਰ ਕੱਟਾ। ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤ ਕੀਤੀ ਹੈ।
ਉਹ ਹੋਰ ਕੋਈ ਤੇ ਮੇਰੇ ਪਰਚੇ ਹੋਏ ਆ ਇਹਨਾਂ ਦੇ?
ਨਹੀਂ, ਆਪਣੇ ਬਠਿੰਡੇ ਦੇ ਖਿਲਾਫ ਪਰਚੇ ਦਰਜ ਹੈਗੇ ਆ, ਫਿਰੋਜ਼ਪੁਰ ਵਾਲੇ ਚੈੱਕ ਕਰ ਰਹੇ ਆ ਜੀ।